ਸ੍ਰੀ ਅਕਾਲ ਸਾਰਿਆਂ ਨੂੰ, Rajni ਕੀ ਦੁਨੀਆ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ। ਅੱਜ ਅਸੀਂ ਬਣਾਵਾਂਗੇ ਨਿੰਬੂ ਦਾ ਖੱਟਾ ਮਿੱਠਾ ਅਚਾਰ। ਅਚਾਰ ਅਸੀਂ ਬਿਲਕੁਲ ਹੀ ਪੁਰਾਣੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਖੱਟਾ ਮਿੱਠਾ ਅਚਾਰ ਇਸੇ ਤਰੀਕੇ ਨਾਲ ਹੀ ਬਣਾਇਆ ਜਾਂਦਾ ਸੀ। ਇਸ ਤਰੀਕੇ ਨਾਲ ਅਚਾਰ ਕਦੇ ਖਰਾਬ ਨਹੀਂ ਹੁੰਦਾ। ਇਹ ਅਚਾਰ ਹਾਜ਼ਮੇ ਨੂੰ ਬਿਲਕੁਲ ਸਹੀ ਰੱਖਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲੇ। ਖੱਟਾ ਮਿੱਠਾ ਅਚਾਰ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਮੈਂ ਘਰ ਦੇ ਨਿੰਬੂ ਲਏ ਹਨ। ਤੁਸੀਂ ਦੇਖਦੇ ਪਏ ਹੋ ਕਿ ਨਿੰਬੂ ਥੋੜ੍ਹੇ ਹਰੇ ਨੇ। ਮੈਂ ਇਹਨਾਂ ਨੂੰ 2 ਦਿਨ ਰੱਖ ਕੇ ਫੇਰ ਹੀ ਅਚਾਰ ਪਾਵਾਂਗੀ, ਤਾਂ ਜੋ ਉਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏ ਅਤੇ ਹਲਕੇ ਹਲਕੇ ਪੀਲੇ ਹੋ ਜਾਣ। ਮੇਰੇ ਨਿੰਬੂ 1.5 ਕਿੱਲੋ ਦੇ ਲਗਭਗ ਨੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਨਿੰਬੂ ਲੈ ਸਕਦੇ ਹੋ। ਜਿੰਨਾ ਤੁਸੀਂ ਅਚਾਰ ਪਾਉਣਾ, ਉਨੇ ਹੀ ਨਿੰਬੂ ਲੈ ਸਕਦੇ ਹੋ। ਗਰਮੀਆਂ ਦੇ ਸੀਜ਼ਨ ਵਿੱਚ ਨਿੰਬੂ ਆਮ ਮਿਲ ਜਾਂਦੇ ਨੇ। ਨਿੰਬੂ ਦਾ ਅਚਾਰ ਪਾਉਣ ਲਈ ਸਭ ਤੋਂ ਪਹਿਲਾਂ ਅਸੀਂ ਨਿੰਬੂਆਂ ਨੂੰ ਗਰਮ ਪਾਣੀ ਵਿੱਚ ਧੋ ਲਵਾਂਗੇ ਅਤੇ ਚੰਗੀ ਤਰ੍ਹਾਂ ਧੁੱਪ ਵਿੱਚ ਸੁਕਾ ਲਵਾਂਗੇ, ਤਾਂ ਜੋ ਇਹਦਾ ਸਾਰਾ ਪਾਣੀ ਸੁੱਕ ਜਾਵੇ। ਨਿੰਬੂਆਂ ਵਿੱਚ ਪਾਣੀ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਇਸ ਨੂੰ ਸੁਕਾ ਕੇ ਹੀ ਅਚਾਰ ਪਾਉਣਾ ਚਾਹੀਦਾ। ਨਿੰਬੂਆਂ ਨੂੰ ਅਸੀਂ ਸੁਕਾ ਲਿਆ, ਹੁਣ ਇਸ ਨੂੰ ਕੱਟ ਲਵਾਂਗੇ। ਨਿੰਬੂਆਂ ਦੀ ਕਟਿੰਗ ਕਰਨ ਤੋਂ ਪਹਿਲਾਂ ਇਸ ਦਾ ਮਸਾਲਾ ਤਿਆਰ ਕਰ ਲਵਾਂਗੇ। ਮਸਾਲੇ ਲਈ ਮੈਂ ਲਈ ਅਜਵੈਣ, ਸੌਂਫ, ਇਲਾਚੀ, ਮਗਾਂ, ਲੌਂਗ, ਰਾਈ। ਰਾਈ ਨੂੰ ਆਪਾਂ ਸਰ੍ਹੋਂ ਵੀ ਕਹਿ ਸਕਦੇ ਹਾਂ। ਅਚਾਰ ਨੂੰ ਮਿੱਠਾ ਬਣਾਉਣ ਲਈ ਅਸੀਂ ਗੁੜ ਜਾਂ ਚੀਨੀ ਨੂੰ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਨਿੰਬੂ ਦੇ ਹਿਸਾਬ ਨਾਲ ਲੈ ਸਕਦੇ ਹੋ। ਸਾਰਿਆਂ ਮਸਾਲਿਆਂ ਨੂੰ ਪੈਨ ਵਿੱਚ ਗਰਮ ਕਰਕੇ ਜਾਂ ਧੁੱਪ ਵਿੱਚ ਸੁਕਾ ਕੇ ਇਹਨਾਂ ਨੂੰ ਪੀਸ ਲਵਾਂਗੇ। ਮੈਂ ਇਹਨਾਂ ਮਸਾਲਿਆਂ ਨੂੰ ਧੁੱਪ ਵਿੱਚ ਹੀ ਸੁਕਾ ਲਿਆ ਸੀ। ਨਿੰਬੂਆਂ ਨੂੰ ਕੱਟ ਕੇ ਇੱਕ ਚਮਚ ਨਮਕ ਲਾ ਕੇ ਇਸ ਨੂੰ ਇੱਕ ਦਿਨ ਜਾਂ 2 ਦਿਨ ਢੱਕ ਕੇ ਰੱਖ ਦੇਵਾਂਗੇ। 2 ਦਿਨ ਬਾਅਦ ਨਿੰਬੂਆਂ ਵਿੱਚੋਂ ਸਾਰਾ ਪਾਣੀ ਕੱਢ ਲਵਾਂਗੇ। ਪਾਣੀ ਕੱਢਣ ਨਾਲ ਇਸ ਦੀ ਖਟਾਸ ਘੱਟ ਜਾਂਦੀ ਹੈ। ਪਾਣੀ ਨੂੰ ਅਸੀਂ ਫਰਿੱਜ ਵਿੱਚ ਰੱਖ ਦੇਵਾਂਗੇ। ਇਸ ਨੂੰ ਸੁੱਟਣਾ ਨਹੀਂ, ਜਦੋਂ ਅਸੀਂ ਨਿੰਬੂ ਪਾਣੀ ਬਣਾਵਾਂਗੇ ਉਸ ਵਿੱਚ ਵਰਤ ਲਵਾਂਗੇ। ਅਸੀਂ ਇੱਕ ਪੈਨ ਲਵਾਂਗੇ, ਉਸ ਨੂੰ ਗੈਸ ਉੱਪਰ ਰੱਖ ਕੇ ਗੁੜ ਪਾ ਦੇਵਾਂਗੇ। ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਗੁੜ ਦੀ ਵਧੀਆ ਜਿਹੀ ਚਾਸ਼ਨੀ ਬਣਾ ਲਵਾਂਗੇ। ਤੁਸੀਂ ਇਹਦੇ ਵਿੱਚ 2-3 ਚਮਚੇ ਖੰਡ ਵੀ ਪਾ ਸਕਦੇ ਹੋ। ਪਲਟੇ ਦੇ ਨਾਲ ਹੌਲੀ ਹੌਲੀ ਗੁੜ ਨੂੰ ਫੇਹ ਲਵਾਂਗੇ, ਤਾਂ ਜੋ ਇਹ ਚੰਗੀ ਤਰ੍ਹਾਂ ਘੁਲ ਜਾਏ। ਹੁਣ ਇਸ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਅਸੀਂ ਲਿਆ 1 ਚਮਚ ਕਾਲਾ ਨਮਕ, ਲਾਲ ਮਿਰਚ, ਦੇਗੀ ਮਿਰਚ, ਥੋੜ੍ਹੀ ਜਿਹੀ ਹਲਦੀ। ਇਹਨਾਂ ਸਾਰਿਆਂ ਨੂੰ ਪਲਟੇ ਨਾਲ ਮਿਕਸ ਕਰ ਲਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਪੀਸਿਆ ਹੋਇਆ ਜੀਰਾ, ਹਿੰਗ, ਚਾਟ ਮਸਾਲਾ। ਇਹਨਾਂ ਤਿੰਨਾਂ ਨੂੰ ਪਾਉਣ ਨਾਲ ਅਚਾਰ ਦਾ ਸਵਾਦ ਬਹੁਤ ਹੀ ਵੱਧ ਜਾਂਦਾ ਹੈ।
ਅਸੀਂ ਪਾਵਾਂਗੇ ਪੀਸਿਆ ਹੋਇਆ ਅਚਾਰ ਦਾ ਮਸਾਲਾ। ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਪਾ ਦੇਵਾਂਗੇ ਨਿੰਬੂ। ਨਿੰਬੂ ਨੂੰ ਤੁਸੀਂ ਹੱਥ ਨਾਲ ਪਾਉਣਾ ਤਾਂ ਜੋ ਨਿੰਬੂ ਦਾ ਪਾਣੀ ਬਰਤਨ ਵਿੱਚ ਹੀ ਰਹਿ ਜਾਵੇ। ਅਚਾਰ ਦੀ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਪਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਨੂੰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਅਚਾਰ ਬਹੁਤ ਸਵਾਦ ਬਣਦਾ ਅਤੇ ਜਲਦੀ ਬਣ ਜਾਂਦਾ ਹੈ। ਲੋ ਜੀ, ਅਚਾਰ ਬਣ ਗਿਆ। ਇਸ ਨੂੰ ਢੱਕ ਦੇਵਾਂਗੇ। ਜਦੋਂ ਇਹ ਅਚਾਰ ਠੰਡਾ ਹੋ ਜਾਏ, ਇਸ ਨੂੰ ਅਸੀਂ ਕੰਟੇਨਰ ਵਿੱਚ ਪਾ ਲਵਾਂਗੇ। ਇਹ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇਹ ਬਿਨਾਂ ਤੇਲ ਦੇ ਅਚਾਰ ਬਣਦਾ ਆ। ਇਸ ਵਿੱਚ ਅਸੀਂ ਇੱਕ ਬੂੰਦ ਵੀ ਤੇਲ ਨਹੀਂ ਪਾਇਆ। ਇਸ ਨੂੰ ਤੁਸੀਂ ਡੇਲੀ ਰੋਟੀ ਨਾਲ ਖਾ ਸਕਦੇ ਹੋ ਅਤੇ ਇਹ ਸਿਹਤ ਲਈ ਵੀ ਚੰਗਾ ਹੁੰਦਾ ਹੈ। ਹੋ ਸਕੇ ਤਾਂ ਨਿੰਬੂ ਦੇ ਅਚਾਰ ਨੂੰ ਤੁਸੀਂ ਕੱਚ ਦੇ ਹੀ ਕੰਟੇਨਰ ਵਿੱਚ ਪਾਇਓ। ਕੱਚ ਦੇ ਕੰਟੇਨਰ ਵਿੱਚ ਪਾਉਣ ਨਾਲ ਅਚਾਰ ਕਦੇ ਖਰਾਬ ਨਹੀਂ ਹੁੰਦਾ ਅਤੇ ਕਾਫੀ ਸਾਲਾਂ ਤੱਕ ਤੁਸੀਂ ਇਸ ਨੂੰ ਵਰਤ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਤੁਸੀਂ ਵੀ ਬਣਾ ਕੇ ਖਾਇਓ ਨਿੰਬੂ ਦਾ ਖੱਟਾ ਮਿੱਠਾ ਅਚਾਰ। ਗਰਮੀਆਂ ਵਿੱਚ ਨਿੰਬੂ ਬਾਜ਼ਾਰ ਵਿੱਚ ਆਸਾਨੀ ਨਾਲ ਮਿਲ ਜਾਂਦੇ ਨੇ ਅਤੇ ਗਰਮੀਆਂ ਵਿੱਚ ਨਿੰਬੂ ਦਾ ਅਚਾਰ ਬਣਾ ਕੇ ਜ਼ਰੂਰ ਖਾਣਾ ਚਾਹੀਦਾ ਆ। ਨਿੰਬੂ ਦੀ ਤਸੀਰ ਠੰਡੀ ਹੁੰਦੀ ਆ ਅਤੇ ਇਹ ਸਾਡੀ ਬੋਡੀ ਨੂੰ ਕੈਲਸ਼ੀਅਮ ਦਿੰਦਾ ਆ ਅਤੇ ਇਸ ਕਰਕੇ ਇਸ ਨੂੰ ਕਿਸੇ ਵੀ ਰੂਪ ਵਿੱਚ ਵਰਤ ਕੇ ਖਾਣਾ ਚਾਹੀਦਾ ਆ। ਮੈਨੂੰ ਨਿੰਬੂ ਦਾ ਅਚਾਰ ਬਹੁਤ ਪਸੰਦ ਆ ਅਤੇ ਮੈਂ ਇਸ ਨੂੰ ਹਰ ਗਰਮੀਆਂ ਵਿੱਚ ਪਾਉਂਦੀ ਹਾਂ। ਅਸੀਂ ਘਰ ਵਿੱਚ ਹੋਰ ਅਚਾਰ ਘੱਟ ਵਰਤਦੇ ਹਾਂ ਅਤੇ ਨਿੰਬੂ ਦਾ ਅਚਾਰ ਹੀ ਜ਼ਿਆਦਾ ਵਰਤਦੇ ਹਾਂ।
Thank you for watching my video. Bye bye, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।